ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਆਇਆ ਹਾਂ ABN ਦੇ ਜ਼ਰੀਏ। ਅੱਜ ਤੁਹਾਨੂੰ ਇੱਕ ਐਜੀ ਥਾਂ ਤੇ ਲੈ ਕੇ ਆਇਆ ਹਾਂ, ਇੱਕ ਐਜੇ ਇਨਸਾਨ ਨਾਲ ਮਿਲਵਾਉਣ ਲਈ ਆਇਆ ਹਾਂ ਵੀ ਜਿਨ੍ਹਾਂ ਦੀ ਸ਼ਕਲ ਵੇਖਦੇ ਤੁਹਾਨੂੰ ਨਾਮ ਦੱਸਣ ਦੀ ਲੋੜ ਨਹੀਂ ਪੈਣੀ, ਐਡਰੈਸ ਦੱਸਣ ਦੀ ਲੋੜ ਨਹੀਂ ਪੈਣੀ। ਉਹ ਇੱਕ ਐਜੇ ਇਨਸਾਨ ਨੇ ਜੋ ਲੰਬੇ ਸਮੇਂ ਤੋਂ FAZILKA ਵਿੱਚ ਸਮਾਜ ਸੇਵਾ ਦਾ ਵੱਖ-ਵੱਖ ਤਰੀਕੇ ਨਾਲ ਕੰਮ ਕਰ ਰਹੇ ਹਨ। ਉਹ ਕਈ ਤਰ੍ਹਾਂ ਦੀ ਸਮਾਜ ਸੇਵਾ ਹੈ। ਇਸ ਤੋਂ ਇਲਾਵਾ ਉਹ ਲੰਬੇ ਸਮੇਂ ਪੱਤਰਕਾਰੀ ਪੇਸ਼ੇ ਨਾਲ ਵੀ ਜੁੜੇ ਰਹੇ। ਪੱਤਰਕਾਰੀ ਖੇਤਰ ਵਿੱਚ ਬਦਲਾਵ ਲਿਆਉਣ ਵਿੱਚ ਉਹਨਾਂ ਦਾ ਬੜਾ ਵੱਡਾ ਹੱਥ ਰਿਹਾ ਹੈ ਅਤੇ ਉਹਨਾਂ ਨੇ ਆਪਣਾ ਕੰਮ ਕੀਤਾ ਹੈ। ਬਿਲਕੁਲ ਦੋ ਕੰਮ ਕੀਤੇ ਹਨ, ਜਿਹਨਾਂ ਕੰਮਾਂ ਨੂੰ ਤੁਹਾਨੂੰ ਦੱਸਾਂਗਾ ਤਾਂ ਤੁਹਾਡੇ ਵੀ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਏਗੀ। ਉਹ ਕੰਮ ਅਜਿਹੇ ਕੰਮ ਹਨ, ਅਜਿਹੇ ਕੰਮ ਹਰੇਕ ਘਰ ਦੀ ਜ਼ਰੂਰਤ, ਸਾਰਿਆਂ ਨਾਲੋਂ ਵੱਡੀ ਚੀਜ਼ ਵੀ ਹਰੇਕ ਘਰ ਦੀ ਜ਼ਰੂਰਤ ਹੈ। ਦੇਸੀ ਘਿਓ ਖਾਣਾ ਲੋਕਾਂ ਨੇ ਬੰਦ ਕਰਤਾ, ਡਾਕਟਰਾਂ ਨੇ ਬੰਦ ਕਰਾਤਾ, ਕਿਉਂਕਿ ਦਿਲਾਂ ਦੀਆਂ ਨਾੜਾਂ ਸੁੰਗੜ ਜਾਂਦੀਆਂ ਹਨ, ਹਾਰਟ ਅਟੈਕ ਹੋ ਜਾਂਦੇ ਹਨ, ਸਰਦੀ ਜੰਮ ਜਾਂਦਾ ਹੈ। ਡਾਕਟਰਾਂ ਦੇ ਕਹਿਣ ਦੇਸੀ ਘਿਓ ਬੰਦ ਕੀਤਾ ਤੇ ਹਰੇਕ ਘਰ ਇੱਕ ਸਰਸੋਂ ਦਾ ਤੇਲ ਵਰਤਦਾ ਹੈ। ਸਰਸੋਂ ਦਾ ਤੇਲ ਜੋ ਕਿ ਹਰੇਕ ਘਰ ਦਾ ਹਿੱਸਾ ਹੈ। ਪੁਰਾਣੇ ਜ਼ਮਾਨੇ ਵਿੱਚ ਸਰਸੋਂ ਦਾ ਤੇਲ ਵਰਤਿਆ ਜਾਂਦਾ ਸੀ, ਪਰ ਹੌਲੀ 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 ਇਹਦੇ ਵਿੱਚ ਗਿਰਾਵਟ ਆਉਣ ਲੱਗ ਪਈ। ਪਰ ਗਰੰਟੀ ਸ਼ੁਦਾ ਪੀਲਾ ਤੇਲ, ਜਿਹਨੂੰ ਵੇਖ ਕੇ ਆਰ ਪਾਰ ਵੇਖਿਆ ਜਾ ਸਕਦਾ ਹੈ ਅਤੇ ਖਾਣ ਵਿੱਚ ਵੀ ਕੋਈ ਕਿਸੇ ਤਰ੍ਹਾਂ ਦੀ ਵੀ ਦਿੱਕਤ ਪਰੇਸ਼ਾਨੀ ਨਹੀਂ ਹੈ। ਸਬਜ਼ੀਆਂ ਵੀ ਉਸ ਵਿੱਚ ਬਣਾਈਆਂ ਜਾਂਦੀਆਂ ਹਨ ਤੇ ਸਿਰਾਂ ਤੇ ਵੀ ਉਹ ਤੇਲ ਲਗਾਇਆ ਜਾਂਦਾ ਹੈ। ਸਾਡੇ ਘਰਾਂ 'ਚ ਉਹ ਚੀਜ਼ਾਂ ਬਣਦੀਆਂ ਹਨ ਤੇ ਮੇਰੀ ਇਹ ਗਰੰਟੀ ਵੀ ਤੁਹਾਡੇ ਘਰਾਂ 'ਚ ਵੀ ਸਰਸੋਂ ਦਾ ਤੇਲ ਵਰਤਿਆ ਜਾਂਦਾ ਹੋਵੇਗਾ। ਇਹਨਾਂ ਨਾਲ ਮਿਲਾਨ ਆਇਆ ਹਾਂ। ਇੱਕ ਹੋਰ ਵੱਡੀ ਕੰਮ ਉਹਨਾਂ ਨੇ ਕੀਤਾ ਹੈ ਜਿਹਦੇ ਬਾਰੇ ਤੁਹਾਨੂੰ ਦੱਸਾਂਗਾ ਵੀ ਜਿਵੇਂ ਕਿ ਠੰਡ ਪੈ ਰਹੀ ਹੈ, ਠੰਡ ਤੋਂ ਬਚਣ ਲਈ ਜਾਕਟਾਂ ਪਾਈਆਂ, ਬਿਲਕੁਲ ਮੈਂ ਵੀ ਪਾਈਆਂ, ਤੁਸੀਂ ਵੀ ਪਾਈਆਂ ਹੋਣਗੀਆਂ, ਕੋਟੀਆਂ ਸਵੈਟਰ ਵੀ ਹੋਣਗੇ। ਮੇਰੇ ਘਰਾਂ 'ਚ ਵੀ ਰਜਾਈਆਂ ਨੇ, ਤੁਹਾਡੇ ਘਰਾਂ 'ਚ ਵੀ ਹੋਣਗੀਆਂ ਅਤੇ ਉਹ ਰਜਾਈਆਂ, ਕੰਬਲ, ਤਲਾਈਆਂ ਤੋਂ ਇਲਾਵਾ ਬੈੱਡ ਦੀਆਂ ਚਾਦਰਾਂ, ਰਜਾਈਆਂ ਦੇ ਕਵਰ, ਗੱਦਿਆਂ ਦੇ ਕਵਰ, ਸਰਾਣਿਆਂ ਦੇ ਕਵਰ, ਗਰਮ ਸੂਟ, ਫਰਿੱਜਾਂ ਦੇ ਕਵਰ, ਟੀਵੀਆਂ ਦੇ ਕਵਰ, ਵਾਸ਼ ਬੇਸਿਨ ਤੇ ਹੱਥ ਪੂੰਝਣ ਵਾਲੇ ਟੰਗਣ ਵਾਲੇ ਹੈਂਡਲ, ਰੋਟੀਆਂ ਤੇ ਹੋਰ ਸਮਾਨ, ਬੱਚਿਆਂ ਨੂੰ ਸਕੂਲਾਂ ਲਿਜਾ ਕੇ ਰੱਖਣ ਵਾਸਤੇ, ਗਰਮ ਰੱਖਣ ਵਾਸਤੇ ਉਹ ਪੌਣੇ, ਉਹ ਸਭ ਕੁਝ ਇੱਥੇ ਮਿਲਦਾ ਹੈ। ਹਾਂ, ਅਸੀਂ ਗੱਲ ਕਰਨ ਜਾ ਰਹੇ ਹਾਂ FAZILKA ਦੇ ਜੈਨ ਸਕੂਲ ਦੇ ਬਿਲਕੁਲ ਨਾਲ, ਵਿਸ਼ਵਕਰਮਾ ਮੰਦਿਰ ਦੇ ਵਾਲੀ ਗਲੀ ਦੇ ਬਿਲਕੁਲ ਨਾਲ ਬਣੇ ਸ਼੍ਰੀ ਕ੍ਰਿਸ਼ਨਾ ਹੈਂਡਲੂਮ। ਹਾਂਜੀ, ਸ਼੍ਰੀ ਕ੍ਰਿਸ਼ਨਾ ਹੈਂਡਲੂਮ FAZILKA ਵਿੱਚ ਗਰੰਟੀ ਸ਼ੁਦਾ ਸਮਾਨ, ਜਿੱਥੇ ਗਰੰਟੀ ਸ਼ੁਦਾ ਬਿਨਾਂ ਭੇਦ ਭਾਵ ਤੋਂ, ਛੋਟਾ ਬੱਚਾ ਆਏਗਾ ਜਾਂ ਕੋਈ ਬਜ਼ੁਰਗ ਆਏਗਾ ਤਾਂ ਵੀ ਰੇਟ ਇੱਕ ਹੀ ਲੱਗੇਗਾ, ਕੋਈ ਬਹਿਸ ਨਹੀਂ, ਕੋਈ ਬਾਰਗਨਿੰਗ ਨਹੀਂ, ਇੱਕ ਹੀ ਰੇਟ, ਫਿਕਸ ਰੇਟ। ਉਹ ਆਪ ਕਹਿੰਦੇ ਨੇ ਸਾਡੇ ਕੋਲ ਆਓ, ਪਰ ਅਸੀਂ ਬਾਰਗਨਿੰਗ ਨਹੀਂ ਕਰਨੀ, ਬਾਰਗਨਿੰਗ ਜੇ ਕਰਨੀ ਤਾਂ ਕਿਤੇ ਹੋਰ ਜਾਓ। ਉਹਨਾਂ ਦਾ ਨਾਮ ਸ਼੍ਰੀ ਕੋਕਨ ਜੈਨ ਜੀ। ਹਾਂਜੀ, ਸ਼੍ਰੀ ਕੋਕਨ ਜੈਨ ਜੀ, ਉਹਨਾਂ ਨਾਲ ਤੁਹਾਨੂੰ ਮਿਲਾਨ ਜਾ ਰਹੇ ਹਾਂ। ਕੀ ਕਹਿਣਾ ਹੈ, ਆਓ ਕਰਨੇ ਹਾਂ ਉਹਨਾਂ ਨਾਲ ਗੱਲ।
ਮੈਂ ABN live ਅੱਜ ਮੇਰੇ ਕੋਲ ਆਏ ਨੇ ਤੇ ਮੈਂ ਤੁਹਾਡਾ ਬਹੁਤ ਤਹਿ ਦਿਲੋਂ ਸਵਾਗਤ ਕਰਦਾ ਹਾਂ ਔਰ ਉਮੀਦ ਕਰਦਾ ਹਾਂ ਵੀ ਆਪਣੇ ਵਿਊਅਰ ਅੱਜ ਇਸ ਚੀਜ਼ ਨੂੰ ਵੇਖ ਰਹੇ ਹੋਣਗੇ, ਜਿਹੜੇ ਆਨਲਾਈਨ ਵੇਖ ਰਹੇ ਨੇ, ਮੈਂ ਉਹਨਾਂ ਨੂੰ ਰਿਕੁਐਸਟ ਕਰਨਾ ਵੀ ਆਪਦੇ ਕਮੈਂਟਸ, ਆਪਣੇ ਵਿਚਾਰ ਜ਼ਰੂਰ ਸਾਨੂੰ ਸਾਂਝੇ ਕਰਨ।
ਜੈਨ ਸਾਹਿਬ, ਵੀ ਜਿਵੇਂ ਤੁਸੀਂ ਪੱਤਰਕਾਰੀ ਖੇਤਰ 'ਤੇ ਲੰਬੇ ਸਮੇਂ ਕੰਮ ਕੀਤਾ ਹੈ ਤੇ ਕਈ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ, ਮੈਨੂੰ ਵੀ ਵੇਖਦੇ ਪਏ ਨੂੰ ਹੋ ਗਿਆ ਵੀ ਤੁਸੀਂ ਹਰੇਕ ਤਰ੍ਹਾਂ ਦੀ ਸਮਾਜ ਸੇਵਾ ਵਿੱਚ ਸਭ ਤੋਂ ਅੱਗੇ ਹੁੰਦੇ ਹੋ, ਪੱਤਰਕਾਰੀ ਵੀ ਤੁਸੀਂ ਬਦਲਾਅ ਲਿਆਂਦਾ ਹੈ, ਉਸ ਕੰਮ ਤੇ ਇਸ ਕੰਮ ਵਿੱਚ ਕਿਵੇਂ ਆਉਣਾ ਹੋਇਆ ਜੀ?
ਸੰਦੀਪ ਜੀ, ਜਿਵੇਂ ਕਿ ਤੁਸੀਂ ਜਾਣਦੇ ਜੇ ਵੀ ਮੈਂ ਪੱਤਰਕਾਰਤਾ ਸੀ, ਅੱਜ ਵੀ ਮੈਂ ਰਾਸ਼ਟਰੀ ਛਵੀ ਦੇ ਨਾਲ ਜੁੜਿਆ ਹੋਇਆ, ਔਰ ਤੁਹਾਡੇ ਵਰਗੇ ਦੋਸਤ ਮੇਰੇ ਪੱਤਰਕਾਰ ਮੇਰੇ ਭਰਾ ਹੈਗੇ ਨੇ ਸਾਰੇ। ਲੇਕਿਨ ਹੁਆ ਕਿ ਮੇਰੀ ਜ਼ਿੰਦਗੀ 'ਚ ਇੱਕ ਟ੍ਰੈਜਡੀ ਆਈ ਜੀ। ਮੈਂ ਇੱਕ ਦਿਨ ਗੁੜੀਆ ਦੇ ਗਿਆ ਹੋਇਆ ਸੀ ਗੰਗਾ ਨਗਰ, ਉੱਥੇ ਮੇਰਾ ਮਣਕਾ ਹਿੱਲ ਗਿਆ, ਮੈਂ ਡਿੱਗ ਪਿਆ, ਬੈੱਡ ਰੈਸਟ ਤੇ ਆ ਗਿਆ ਬਿਲਕੁਲ। ਉਹ 1.5 ਸਾਲ ਜਦੋਂ ਮੈਂ ਬੈੱਡ ਰੈਸਟ ਕੀਤੀ ਨਾ, ਤਾਂ ਮੈਂ ਬਿਲਕੁਲ ਆਪਦੇ ਨੂੰ ਅਸਹਾਇ ਮਹਿਸੂਸ ਕਰ ਰਿਹਾ ਸੀ। ਉਸ ਟਾਈਮ ਮਿਸਿਜ ਨੇ ਮੈਨੂੰ ਪ੍ਰੇਰਨਾ ਦਿੱਤੀ, ਉਹਨੇ ਕਿਹਾ ਵੀ ਆਪਾਂ ਆਪਣੇ ਹੈਂਡਲੂਮ ਦਾ ਕੰਮ ਕਿਉਂ ਨਹੀਂ ਕਰਦੇ ਦੁਬਾਰਾ ਤੋਂ? ਅੱਜ ਤੁਸੀਂ ਡੇਲੀ ਮਲੋਟ ਮੇਰੀ ਪਾਣੀ ਦੀ ਫੈਕਟਰੀ ਸੀ, ਮੈਂ ਨਹੀਂ ਜਾ ਪਾਉਂਦਾ ਸੀ। ਉਹਨਾਂ ਦੀ ਪ੍ਰੇਰਨਾ ਕਾਰਨ ਮੈਂ ਕਿਹਾ ਮੇਰਾ ਡਰਾਇੰਗ ਰੂਮ ਪਿਆ, ਮੈਂ ਬਾਜ਼ਾਰ ਨਹੀਂ ਜਾਣਾ ਚਾਹੁੰਦਾ ਸੀ ਕਿ ਬਾਜ਼ਾਰ ਦੇ ਖਰਚੇ, ਬਿਜਲੀ ਦਾ ਬਿੱਲ ਇੰਨੇ ਮਹਿੰਗੇ ਹੋ ਜਾਂਦੇ ਨੇ ਵੀ ਅਸੀਂ ਸਸਤੀ ਚੀਜ਼ਾਂ ਪ੍ਰੋਵਾਈਡ ਨਹੀਂ ਕਰ ਸਕਦੇ। ਇਸ ਕਰਕੇ ਉਹਨਾਂ ਨੇ ਕਿਹਾ ਵੀ ਆਪਣਾ ਡਰਾਇੰਗ ਰੂਮ ਹੈ, ਆਪਾਂ ਇੱਥੋਂ ਹੀ ਲੱਖ 2 ਲੱਖ ਨਾਲ ਕੰਮ ਸਟਾਰਟ ਕਰ ਦਿੰਦੇ ਹਾਂ। ਤਾਂ ਸੰਦੀਪ ਜੀ, ਅਸੀਂ ਫਿਰ ਉੱਥੋਂ ਲੈ ਕੇ ਘਰੇ ਹੀ ਲੱਖ ਰੁਪਏ ਦੇ ਇੱਕ ਵਾਰੀ ਮਾਲ ਲਿਆਏ, ਰੇਟ ਬਹੁਤ ਰੀਜਨੇਬਲ ਰੱਖੇ, ਗ੍ਰਾਹਕਾਂ ਨੇ ਸਾਨੂੰ ਪ੍ਰੋਤਸਾਹਨ ਦਿੱਤਾ। ਅਸੀਂ ਮਾਤਰ ਹੁਣ 1.5-2 ਸਾਲਾਂ ਵਿੱਚ ਇਹ ਚੀਜ਼ ਕਰ ਲਈ ਹੈ। ਤੁਸੀਂ ਜਦੋਂ ਆਏ ਸੀ, ਅੱਜ ਸਾਡੇ ਕੋਲ ਰਸ਼ ਵੇਖ ਰਹੇ ਸੀ, ਅੱਜ ਮੈਨੂੰ ਫੀਲ ਵੀ ਹੋਇਆ ਵੀ ਸੰਦੀਪ ਅਬਰੋਲ ਜੀ ਨੂੰ ਮੇਰਾ ਬਹੁਤ ਟਾਈਮ ਵੇਟ ਕਰਨਾ ਪੈ ਰਿਹਾ ਹੈ। ਲੇਕਿਨ ਤੁਸੀਂ ਵੇਖਿਆ ਸੀ ਆਪਣੇ ਕੋਲ ਕਿਵੇਂ ਗਾਹਕ ਕਿਹੜੇ ਪਿੰਡਾਂ ਪਿੰਡਾਂ ਦੇ ਆਏ ਹੋਏ ਸੀਗੇ।
ਬਿਲਕੁਲ। ਜਿੱਥੇ ਤੁਸੀਂ ਹੈਂਡਲੂਮ ਦਾ ਕੰਮ ਕੀਤਾ, ਉੱਥੇ ਇੱਕ ਦਾਰੂਨੁਮਾ ਚੀਜ਼ ਵੀ ਪਈ ਹੈ ਜੀ।
ਸਰ, ਇਹ ਇੱਕ ਪੀਲੀ ਸਰਸੋਂ ਦਾ ਤੇਲ ਹੈ ਤੇ ਇਹ ਪੀਲੀ ਸਰਸੋਂ ਦਾ ਤੇਲ ਜਿਹੜਾ ਹੈ ਨਾ, ਇਹ ਇੰਨਾ ਟਰਾਂਸਪੇਰੈਂਟ ਹੈ। ਆ ਦੇਖੋ, ਮੈਂ ਕਹਾਂਗਾ ਕਲੋਜ਼ ਕਰਕੇ ਵਿਖਾਓ। ਇਹ ਗੋਲਡ ਮਾਰਕ ਜੈਤੋ ਜਿੰਦਲ ਗਰੁੱਪ ਦਾ ਤੇਲ ਹੈਗਾ ਜੀ, ਜਿਹੜਾ ਕਿ ਫਾਜ਼ਿਲਕਾ ਦੇ ਅੱਜ 700 ਪਰਿਵਾਰਾਂ ਵਿੱਚ ਖਾਇਆ ਜਾ ਰਿਹਾ ਹੈ। ਇੱਕ ਬੋਤਲ ਤੋਂ ਮੈਂ ਸਟਾਰਟ ਹੋਇਆ ਸੀਗਾ। ਮੈਨੂੰ ਯਾਦ ਹੈ ਵੀ ਜੈਰਤ ਪਰਿਵਾਰ ਦੇ ਸਭ ਤੋਂ ਪਹਿਲਾਂ ਮੇਰੀ ਬੋਤਲ ਗਈ ਸੀਗੀ ਜੀ। ਮੈਂ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਯਾਦ ਰੱਖਣਾ ਹੈਗਾ, ਜੈਰਤ ਪਰਿਵਾਰ।
ਬੋਤਲ ਵੀ ਕਈ ਤਰ੍ਹਾਂ ਦੀ ਹੁੰਦੀ ਹੈ।
ਇਹ ਪੀਲੀ ਤਰ੍ਹਾਂ ਦੀ ਬੋਤਲ ਹੈ, ਲੇਕਿਨ ਇਹਦਾ ਮਾਰਕਾ ਹੀ ਲੱਗਦਾ ਜਿਵੇਂ ਮੈਂ ਇੱਕ ਦਿਨ <laughs> ਮੇਰੇ ਨਾਲ ਮਜ਼ਾਕ ਹੋ ਗਈ।
ਦਾਰੂ ਦੀ ਬੋਤਲ ਹੈ।
ਮੇਰੀ ਇੱਕ ਬੋਤਲ ਮੈਂ ਕਾਊਂਟਰ ਤੇ ਰੱਖੀ ਹੋਈ ਤੇ ਲੇਡੀ ਆ ਗਈ ਕਿ भाई साहब, आपने यो भी काम कर लिया। ਮੇਰੇ ਨਹੀਂ ਸਮਝ ਆਈ ਵੀ ਉਹ ਕੀ ਕਹਿਣਾ ਚਾਹੁੰਦੀ ਹੈ। ਉਹਨਾਂ ਦੇ ਭਾਵੇਂ ਸੀ ਵੀ ਦਾਰੂ ਵੇਚਣੀ ਮੈਂ ਉਹਨਾਂ ਨੂੰ ਦੱਸਿਆ ਵੀ ਨਹੀਂ, ਇਹ ਪੀਲੀ ਸਰਸੋਂ ਦਾ ਤੇਲ ਹੈ।
ਦਾਰੂ ਹੈ। ਬਿਲਕੁਲ ਜੀ,
ਔਰ ਮੈਂ ਤੁਹਾਨੂੰ ਸੰਦੀਪ ਜੀ ਕੋਈ ਗੱਲ ਕਰਨਾ ਇਹਦੇ ਵਿੱਚ ਵੀ ਇਹ ਪੀਲੀ ਸਰਸੋਂ ਦਾ ਤੇਲ, ਇਹ ਐਮਪੀ ਦੀ ਪਿਓਰ ਕਣਕ ਦਾ ਹੈ, ਪਿਓਰ ਸਰਸੋਂ ਦਾ। ਲੇਕਿਨ ਇਹਦੇ 'ਚ ਤੁਹਾਨੂੰ ਦੱਸਦਾ, ਕਾਲੇ ਦਾ ਇੱਕ ਦਾਣਾ ਵੀ ਨਹੀਂ ਮਿਕਸ ਹੁੰਦਾ। ਚਾਹੇ ਸਾਡੀ ਫੈਕਟਰੀ ਜਾ ਕੇ ਵੇਖੋ ਤੇ ਇਹਦੀ ਕੁਆਲਿਟੀ, ਇਹਦਾ ਸੌਫਟਨੈਸ ਖਾਣੇ 'ਚ ਇੰਨਾ ਹੋਊਗਾ, ਹਾਰਟ ਦੀ ਬਲੋਕੇਜ ਨਹੀਂ ਹੋਊਗੀ, ਕੈਲਸ਼ੀਅਮ ਦੀ ਕਮੀ ਨਹੀਂ ਆਉਂਦੀਗੀ। ਔਰ ਜਿਹੜਾ ਇਹਨੂੰ ਉਕਾਲਣ ਦੀ ਲੋੜ ਨਹੀਂ, ਗਰਮ ਕਰਨ ਦੀ ਲੋੜ ਨਹੀਂ, ਸਿੱਧੇ ਪਰੌਂਠੇ ਬਣਾਓ, ਸਿੱਧੀ ਪੂਰੀਆਂ ਬਣਾਓ। ਕੋਈ ਤੁਹਾਨੂੰ ਸਮੈਲ ਆ ਜਾਵੇ, ਸਾਡਾ ਤੇਲ ਵਾਪਸੀ ਦੇ ਜਾਓ। ਕੁਆਲਿਟੀ ਵਾਈਜ਼ ਇੰਨਾ ਜ਼ਿਆਦਾ ਬੈਟਰ ਹੈ ਨਾ ਵੀ ਤੁਸੀਂ ਸੋਚ ਵੀ ਨਹੀਂ ਸਕਦੇ।
ਬਿਲਕੁਲ ਜੀ, ਇਹ ਪੀਲੀ ਸਰਸੋਂ ਦਾ ਤੇਲ ਹੈ ਜਿਹਨੂੰ ਵੇਖ ਕੇ ਆਰ ਪਾਰ ਲੱਗਦਾ ਵੀ ਸ਼ਾਇਦ ਸਰਦੀ ਦੇ ਮੌਸਮ 'ਚ ਗਰਮੀ ਦਾ ਮੂਡ ਬਣਾਉਣ ਦੇ ਕੰਮ ਆਵੇ ਗਲਾਸ ਦੇ ਵਿੱਚ।
ਸੰਦੀਪ ਜੀ, ਚਲੋ ਤੁਸੀਂ ਅੱਜ ਆਏ ਜੇ ਤਾਂ ਅਸੀਂ ABN ਦੇ ਜਿੰਨੇ ਵੀ ਵਿਊਅਰ ਨੇ, ਤੇ ਮੈਂ ਇਹ ਵੈਸੇ ਬੋਤਲ ਅਸੀਂ ਪਹਿਲਾਂ 200 ਰੁਪਏ ਦੀ ਵੇਚਦੇ ਸੀ, ਪਰਸੋਂ ਸਵੇਰੇ 9 ਵਜੇ ਤੋਂ ਲੈ ਕੇ 150 ਰੁਪਏ ਦੀ ਆ ਬੋਤਲ ਤੇ ਕਾਲੀ ਸਰਸੋਂ ਜਿਹੜੀ ਕਿ 120 ਤੋਂ 130 ਰਹੇ, 100 ਰੁਪਏ ਦੀ ਬੋਤਲ। ABN live ਦੇ ਜਿਹੜੇ ਸਬਸਕ੍ਰਾਈਬਰ ਆਣਗੇ ਸਬਸਕ੍ਰਾਈਬ ਕਰਕੇ, ਉਹਨਾਂ ਨੂੰ ਪਰਸੋਂ 9 ਤੋਂ 6 ਵਜੇ ਤੱਕ ਮੈਂ ਇਹ ਬੋਤਲ, ਇੱਕ ਬੋਤਲ ਆ ਤੇ ਇੱਕ ਬੋਤਲ ਉਹ 250 ਰੁਪਏ ਵਿੱਚ, ਮਾਤਰ 250 ਰੁਪਏ ਵਿੱਚ ਦੇਵਾਂਗਾ ਜੀ।
ਇਹ ਬਿਲਕੁਲ ਸਕੀਮ ਐਲਾਨ ਕਰ ਦਿੱਤੀ ਗਈ ਹੈ ਜੀ।
ਹਾਂਜੀ, ਬਿਲਕੁਲ ਸਕੀਮ ਐਲਾਨ ਹੈ ਜੀ ABN ਦੇ ਵਿਊਅਰ ਨੂੰ।
ਇੱਕ ਵਾਰੀ ਫਿਰ ਸੋਚ ਲਓ ਜੀ।
ਹਾਂਜੀ, ਸੋਚ ਲਿਆ ਜੀ।
ਇਹ ਵੱਡਾ ਧਮਾਕਾ ਕਰਤਾ ਹੈ ਜੈਨ ਸਾਹਿਬ ਨੇ ਵੀ ਇਹ ਵੱਡਾ ਧਮਾਕਾ ਹੈ ਵੀ ਇਹਦੇ ਨਾਲ ਇੱਕ ਇਹ ਤੇ ਇੱਕ ਕਾਲੇ ਸਰਸੋਂ ਵਾਲੀ 150 ਰੁਪਏ ਦੀ ਬੋਤਲ ਇੱਕ ਦਿਨ ਲਈ ਦਿੱਤੀ ਜਾ ਰਹੀ ਹੈ ਤੇ 250 ਰੁਪਏ ਦੀ ਦਿੱਤੀ ਜਾ ਰਹੀ ਹੈ।
150, 100 ਦੀ 250 ਰੁਪਏ ਦੋ ਬੋਤਲਾਂ।
ਇਹ ਸਰਸੋਂ ਦਾ ਤੇਲ ਹਰੇਕ ਘਰ ਵਰਤਿਆ ਜਾਂਦਾ ਹੈ। ਤੇ ਇੱਥੇ ਹੋਰ ਗੱਲ ਕਰੀਏ, ਜਿਵੇਂ ਕਿ ਮੈਂ ਪਿੱਛੇ ਵੇਖ ਰਿਹਾ, ਜਿਵੇਂ ਤੁਸੀਂ ਦੱਸਿਆ ਵੀ ਹੈਂਡਲੂਮ ਦਾ ਕੰਮ ਹੈ ਤੇ ਰਜਾਈਆਂ ਵੀ ਪਈਆਂ ਹਨ, ਕੰਬਲ ਵੀ ਪਏ ਹਨ, ਖੇਸਾਂ ਦੇ ਕਵਰ ਵੀ ਪਏ ਹਨ, ਗਰਮ ਚਾਦਰਾਂ ਵੀ ਪਈਆਂ ਹਨ, ਕਈ ਤਰ੍ਹਾਂ ਦੀ ਵੈਰਾਈਟੀ ਹੈ ਵੀ ਚੱਲਣ ਫਿਰਨਾ ਵੀ ਮੁਸ਼ਕਲ ਹੈ। ਮੈਂ ਪਿਛਲੇ ਘੰਟੇ ਡੇਢ ਤੋਂ ਇਹੀ ਚੀਜ਼ ਵੇਖ ਰਿਹਾ ਵੀ ਇਹ ਇੰਨਾ ਮਾਲ ਜੁੜਿਆ ਪਿਆ ਹੈ, ਇੰਨਾ ਮਾਲ ਲਿਆਂਦਾ ਹੋਇਆ ਹੈ ਵੀ ਲੱਗਦਾ ਵੀ ਸਰਦੀ 'ਚ ਸਾਰਾ ਨਿਕਲ ਜਾਣਾ।
ਸੰਦੀਪ ਜੀ, ਤੁਸੀਂ ਬਹੁਤ ਲੇਟ ਆਏ ਜੇ। ਅਸੀਂ ਪਿਛਲੇ ਦਿਨੋਂ ਬੜੀ ਸੇਲ ਲਾਈ ਸੀ, ਬਾਹਰ ਤੱਕ ਮਾਲ ਜੁੜਿਆ ਹੋਇਆ ਸੀ। ਜਿਨ੍ਹਾਂ ਨੇ ਸਾਡੀ ਪੁਰਾਣੀ ਵੀਡੀਓ ਵੇਖੀ ਏ ਤੇ ਉਹ ਬਾਹਰ ਤੋਂ ਲੈ ਕੇ ਅੰਦਰ ਤੱਕ ਸਾਡੀ ਵੈਰਾਈਟੀਆਂ ਸੀ, ਲੇਕਿਨ ਅਸੀਂ ਸੇਲ ਕਰਤੀਆਂ ਨੇ। ਇਸ ਟਾਈਮ ਸੀਜ਼ਨ ਪੂਰੇ ਪੀਕ ਤੇ ਹੈਗਾ ਔਰ ਪੀਕ 'ਚ ਗਿਲਾਫ ਰਜਾਈਆਂ ਦੇ, ਸਿੰਗਲ ਦੇ ਗਿਲਾਫ।
ਜੀ ਜੀ,
ਹੁਣ ਮੈਂ ਤੁਹਾਨੂੰ ਵੈਰਾਈਟੀ ਵਿਖਾਨਾ। ਹੁਣ ਮੈਂ ਜਿਹੜਾ ਹੈਗਾ ਆ ਮਾਤਰ 250 ਰੁਪਏ ਦਾ ਗਿਲਾਫ ਦੇ ਰਿਹਾ ਜੀ।
ਇੰਨਾ ਵਧੀਆ ਗਲਾਫ ਸੀਕੇ ਦਾ।
ਆਹ ਦੇਖੋ ਜੀ, ਸਾਰੇ ਤੁਹਾਡੇ ਵਿਊਅਰ ਨੂੰ ਦੱਸ ਦਿਓ, ਗਰੰਟੀ ਦੇ ਦਿਓ, ਇੱਥੇ ਜਿਹੜੀ ਜ਼ਬਾਨ ਕਰਾਂਗਾ ਕੋਕਨ ਉਸ ਤੇ ਪੂਰਾ ਉਤਰੂਗਾ।
ਜੀ
ਔਰ ਅੱਗੇ ਵੀ ਮੇਰੀ ਵੀਡੀਓ ਜਦੋਂ ਵੀ ਆਈਆਂ ਲੋਕਾਂ ਨੇ ਵੇਖਿਆ ਨੇ, ਉਹਨਾਂ ਨੇ ਇੱਕ ਸਰਾਇਆ। ਹੁਣ ਮੈਂ ਇੱਕ ਸਪੈਸ਼ਲ ਗੱਲ ਅੱਜ ਕਰਨਾ ਚਾਹੁੰਦਾ। ਅੱਜ ਲੋਹੜੀ ਦਾ ਸੀਜ਼ਨ ਆ ਰਿਹਾ ਜੀ।
ਜੀ ਜੀ ਜੈਨ ਸਾਹਿਬ
ਸਾਡੇ ਕੋਲ ਦਾਨ ਪੁੰਨ ਕਰਨ ਵਾਲੇ ਲੋਕ ਬਹੁਤ ਆਉਂਦੇ ਨੇ, ਜਿਨ੍ਹਾਂ ਨੇ ਡਬਲ ਬੈੱਡ ਦੀ ਰਜਾਈਆਂ, ਸਿੰਗਲ ਦੀ ਰਜਾਈਆਂ।
ਜੀ।
ਹੋਰ ਮੈਂ ਤੁਹਾਨੂੰ ਇੱਕ ਚੀਜ਼ਾਂ ਵਿਖਾਨਾ। ਆਹ ਦੇਖੋ ਜੀ, ਇਹ ਕੰਬਲ, ਇਹ ਸਿਰਫ ਵੰਡਣ ਵਾਸਤੇ ਘੋਸ਼ਣਾ ਕੀਤੀ ਹੈ, ਮਾਤਰ 80 ਰੁਪਿਆਂ ਦਾ ਜੀ।
ਇੰਨਾ ਗਰਮ ਕੰਬਲ,
ਹਾਂਜੀ, ਗਰਮ ਦੀ ਗਰੰਟੀ ਹੈ, ਚਾਹੇ ਇਹਨੂੰ ਬੈੱਡਸ਼ੀਟ ਬਣਾਓ, ਚਾਹੇ ਕੰਬਲ ਬਣਾਓ, ਕਿਸੇ ਵੀ ਤਰ੍ਹਾਂ ਲਓ, ਲੇਕਿਨ ਪੂਰੀ ਗਰਮਾਇਸ਼ ਹੈ ਇਹਨਾਂ ਕੰਬਲਾਂ 'ਚ।
ਪੱਕੀ ਗੱਲ ਹੈ, ਸਿਰਫ 80 ਰੁਪਏ ਦਾ ਜੀ।
ਹਾਂਜੀ, ਸਿਰਫ 80 ਦਾ। ਔਰ ਜੋ ਚੀਜ਼ ਇੱਕ ਪੀਸ ਤੋਂ ਲੈ ਕੇ 100, 200, 250 ਤੱਕ ਲਿਜਾ ਸਕਦਾ ਹੈ।
ਇਹ ਕੰਬਲ ਹੈ ਜਿਹਨੂੰ ਹੱਥ ਤੇ ਪਾਏ ਪਤਾ ਲੱਗਦਾ ਵੀ ਗਰਮੀ ਮਹਿਸੂਸ ਹੁੰਦੀ ਹੈ, ਵੀ ਠੰਡ ਤੋਂ ਬਚਿਆ ਜਾ ਸਕਦਾ, ਸਿਰਫ 80 ਰੁਪਏ ਦਾ। ਇਹ ਜੈਨ ਸਾਹਿਬ ਵੱਲੋਂ, ਇਹ ਜੈਨ ਸਾਹਿਬ ਦਾ ਵੱਡਾ ਦਿਲ ਹੀ ਹੈ।
ਜੋ ਵੀ ਲੋਹੜੀ ਦੇ ਦਾਨ ਪੁੰਨ ਕਰਨਾ ਚਾਹੁੰਦੇ ਨੇ, ਫਾਜ਼ਿਲਕਾ ਇੱਕ ਧਾਰਮਿਕ ਸ਼ਹਿਰ ਹੈ। ਇਹ ਤੁਸੀਂ ਮੰਨਦੇ ਜੇ ਸੰਦੀਪ ਜੀ, ਆਪਾਂ ਵਕਤ ਵਕਤ ਤੇ ਜਿਵੇਂ ਕਰੋਨਾ ਆਇਆ ਸੀ, ਕਿੱਡੇ ਵੱਡੇ ਵੱਡੇ ਲੰਗਰ ਲੱਗੇ ਸੀ, ਸਭ ਤੋਂ ਅੱਗੇ ਰਹਿੰਦਾ ਫਾਜ਼ਿਲਕਾ ਸ਼ਹਿਰ।
ਜੀ ਜੀ
ਔਰ ਮੈਂ ਵੇਖਿਆ ਪਿਛਲੇ ਸਾਲ, ਮੈਂ ਵੇਖਿਆ ਬੜੇ ਦਾਨ ਪੁੰਨ ਕਰ, ਮੇਰੇ ਕੋਲ ਉਸ ਟਾਈਮ ਵੈਰਾਈਟੀ ਨਹੀਂ ਹੁੰਦੀ ਸੀ। ਇਸ ਵਾਰੀ ਮੈਂ ਸਾਰੀ ਵੈਰਾਈਟੀ ਲਿਆਇਆ, 80, 100 ਰੁਪਏ ਤੋਂ ਲੈ ਕੇ ਕੋਈ 14 ਪੀਸ ਕਰਦਾ ਹੈ, ਕਿਉਂਕਿ ਆਪਣੇ ਧਰਮ ਸ਼ਾਸਤਰਾਂ 'ਚ ਲਿਖਿਆ ਵੀ 14 ਇਹਨਾਂ ਦਿਨਾਂ 'ਚ ਦਾਨ ਪੁੰਨ ਕੀਤਾ ਜਾਵੇ ਨਾ, ਉਹਦਾ ਬੜਾ ਫਲ ਮਿਲਦਾ।
ਜੀ।
ਤੇ ਇਸ ਕਰਕੇ ਅੱਛਾ, ਕਈਆਂ ਦੀ ਨਹੀਂ ਗੁੰਜਾਇਸ਼ ਹੁੰਦੀ, ਕੋਈ 60 ਰੁਪਏ ਵਾਲੀ ਚੀਜ਼ ਕਰਦਾ ਕੋਈ। ਮੈਂ ਵੇਖਿਆ ਇੱਧਰ ਗਰੀਬ ਮੁੱਲਾ ਮੇਰੇ ਕੋਲ ਆਉਂਦਾ ਹੈ, ਬਾਈ ਜੀ ਮੈਂ ਦਾਨ ਪੁੰਨ ਕਰਨੀ ਹੈ, ਮਨ ਅੱਛੀ ਸੇ ਅੱਛੀ ਚੀਜ਼ ਦਿਓ। ਕੋਈ ਤਾਂ ਕਹਿੰਦੇ ਨੇ ਘੱਟ ਤੋਂ ਘੱਟ ਦਿਓ, ਉਹ ਕਹਿੰਦੇ ਅੱਛੀ ਤੋਂ ਅੱਛੀ ਦਿਓ। ਹੁਣ ਮੈਂ ਤੁਹਾਨੂੰ ਚਾਹਾਂਗਾ ਅਬਰੋਲ ਜੀ, ਆਹ ਵੇਖੋ, ਆਹ ਰਜਾਈਆਂ ਮੇਰੇ ਕੋਲ, ਮੈਂ ਘੱਟੋ ਘੱਟ ਆਹ ਸਿੰਗਲ ਬੈੱਡ ਦੀ ਆਹ ਦੇਖੋ ਜੀ, ਇਹ 1000 ਰੁਪਏ ਦੀ ਰਜਾਈ ਹੈ। ਮੇਰੇ ਕੋਲ ਇਸ ਤਰ੍ਹਾਂ ਦੀ ਕਮ ਤੋਂ ਕਮ 80 ਰਜਾਈਆਂ ਦਾ ਆਰਡਰ ਹੈਗਾ, ਜਿਹੜੀ ਕਿ ਮੈਂ ਪਰਸੋਂ ਹੀ ਮੰਗਾਵਾਂਗਾ, ਕਿਉਂਕਿ ਜਗ੍ਹਾ ਤੁਸੀਂ ਵੇਖ ਰਹੇ ਜੇ, ਮੇਰੇ ਕੋਲ ਬਹੁਤ ਸ਼ੋਰਟ ਹੈ ਜਗ੍ਹਾ ਦੀ ਜੀ। ਔਰ ਐਸੇ ਤਰ੍ਹਾਂ ਹੀ ਡਬਲ ਬੈੱਡ ਦੀ ਰਜਾਈਆਂ ਵੀ, ਆਹ ਤੇ ਇਹ ਵਾਲੀ ਹੈਗੀ ਹੈ ਜੀ, ਇਹ ਵੀ ਅਸੀਂ ਇਹ ਮਾਤਰ ਹੁਣ 1300 ਰੁਪਏ ਵਿੱਚ ਦੇ ਰਹੇ ਹਾਂ ਜੀ।
ਡਬਲ ਬੈੱਡ ਦੀ ਰਜਾਈ?
ਹਾਂਜੀ, ਡਬਲ ਬੈੱਡ ਦੀ ਜੀ।
ਫਾਈਬਰ ਵਾਲੀ।
1000 ਰੁਪਏ ਵਿੱਚ ਵੇਚਤੀਆਂ ਸੰਦੀਪ ਜੀ, ਉਹਨਾਂ ਨਵੀਆਂ ਮੰਗਾਈਆਂ ਨੇ। ਆਹ ਦੇਖੋ, ਫਾਈਬਰ ਵਾਲੀ ਰਜਾਈ, ਜਿਹੜਾ ਆ ਗਿਆ, ਆ ਗਿਆ, ਲੁੱਟ ਗਿਆ, ਲੁੱਟ ਗਿਆ, ਲੋ ਹੁਣ।
ਸਿਰਫ 1300 ਰੁਪਏ ਡਬਲ ਬੈੱਡ ਦੀ ਫਾਈਬਰ ਵਾਲੀ।
ਦੀ ਫੁੱਲ ਸਾਈਜ਼ ਦੀ ਫਾਈਬਰ ਦੀ, ਔਰ ਤੁਸੀਂ ਇਹਨੂੰ ਕਲੋਜ਼ ਕਰਕੇ ਦਿਖਾਓ।
ਕਪੜਾ ਵੇਖੋ ਜੀ, ਵੇਖਦੇ ਆ ਬਣਦਾ ਹੈ, ਵੱਡੀ ਗੱਲ ਕਿਨਾਰੀ ਵੇਖਣ ਵਾਲੀ ਬਣਦੀ, ਜਿੱਥੋਂ ਪਤਾ ਲੱਗਦਾ ਵੀ ਪਿਓਰ ਗਰਮ।
ਆ ਦੇਖੋ ਜੀ, ਔਰ ਲੰਬਾਈ ਚੌੜਾਈ ਦੇਖੋ ਜੀ। ਪਿੱਛੇ ਜਦੋਂ ਅਸੀਂ 1000 ਰੁਪਏ ਦੀ ਸੇਲ ਲਾਈ ਸੀ, ਸ਼ਾਮ ਨੂੰ ਵਿਕ ਗਈ ਸੀ। ਇਹ ਵੀ ਮੈਂ ਦੱਸ ਦਿਆਂ, 11-12 ਪੀਸ ਹੀ ਹੈਗੇ ਨੇ। ਜਿਹੜਾ ਲੈ ਗਿਆ ਸੋ ਲੈ ਗਿਆ।
ਸਿਰਫ 1300 ਰੁਪਏ।
1300 ਰੁਪਏ ਜੀ।
ਬੜੀ ਵੱਡੀ ਗੱਲ ਕਰ ਰਹੇ ਹੋ ਜੈਨ ਸਾਹਿਬ।
ਹਾਂਜੀ।
ਇਹ ਸ਼੍ਰੀ ਕ੍ਰਿਸ਼ਨਾ ਹੈਂਡਲੂਮ ਤੇ।
ਫਿਰ ਸ਼੍ਰੀ ਕ੍ਰਿਸ਼ਨ ਹੈਂਡਲੂਮ ਤੇ ਅੱਜ FAZILKA ਵਿੱਚ ਕਿਸੇ ਪਰਿਚੈ ਦਾ ਮੁਹਤਾਜ ਨਹੀਂ ਰਿਹਾ। ਸ਼੍ਰੀ ਕ੍ਰਿਸ਼ਨ ਹੈਂਡਲੂਮ, ਲੋਕੀ ਆਂਦੇ ਨੇ, ਕਹਿੰਦੇ ਨੇ ਵਾਕਿਆ ਤੁਸੀਂ ਸਾਨੂੰ ਸਹੂਲਤਾਂ ਦਿੱਤੀਆਂ ਨੇ, ਰੇਟ ਦਿੱਤੇ ਨੇ, ਕੁਆਲਿਟੀ ਦਿੱਤੀ ਹੈ। ਔਰ ਅੱਜ ਮੈਂ ਫੇਰ ਕਹਿਣਾ ਚਾਹੁੰਦਾ ਵੀ ਇੱਕ ਵਾਰੀ ਫੇਰ ਆਓ। ਹੁਣ ਇਹ ਸਰਦੀਆਂ ਦਾ ਸੀਜ਼ਨ ਜਾਂਦਾ ਸੀਜ਼ਨ ਹੈ, ਇਹ ਸਾਰੀਆਂ ਵੈਰਾਈਟੀਆਂ ਮੈਂ ਇੰਨੀਆਂ ਸਸਤੀਆਂ ਕਰ ਚੁੱਕਿਆ ਨਾ, ਜਿੰਦੀ ਤੁਸੀਂ ਕਲਪਨਾ ਵੀ ਨਹੀਂ ਕਰ ਸਕਦੇ।
ਇਹ ਸ਼੍ਰੀ ਕ੍ਰਿਸ਼ਨਾ ਹੈਂਡਲੂਮ ਤੇ ਵੱਡੀਆਂ ਆਫਰਾਂ ਦਿੱਤੀਆਂ ਜਾ ਰਹੀਆਂ, ਚਾਹੇ ਉਹ ਰਜਾਈਆਂ ਨੇ, ਸਿੰਗਲ ਨੇ, ਡਬਲ ਨੇ, ਗੱਦਿਆਂ ਦੇ ਕਵਰ ਨੇ, ਗਰਮ ਚਾਦਰਾਂ ਨੇ, ਸਰਾਣੇ ਨੇ, ਹੋਰ ਤਾਂ ਹੋਰ ਗਰਮ ਸੂਟ ਵੀ ਤੁਹਾਨੂੰ ਥੱਲੇ ਵਿਖਾਵਾਂਗੇ ਵੀ ਕਈ ਵੈਰਾਈਟੀਆਂ, ਰੰਗ ਤੁਹਾਡੀ ਮਰਜ਼ੀ ਦੇ। ਢਿੱਗ ਲੱਗਿਆ, ਇਸ ਸਮਾਨ ਦੀ ਕਮੀ ਨਹੀਂ।
ਇੱਕ ਆਹ ਦੇਖੋ ਜੀ, ਫੁੱਲ ਸਾਈਜ਼ ਦਾ ਕੰਬਲ ਸਿੰਗਲ ਬੈੱਡ ਦਾ ਹੈਗਾ ਜੀ, ਇਹ ਮਾਤਰ 500 ਰੁਪਏ ਜੀ।
500 ਰੁਪਏ ਦੀ ਚਾਦਰ ਨਹੀਂ ਆਂਦੀ ਜੈਨ ਸਾਹਿਬ?
ਨਹੀਂ ਆਂਦੀ, ਇਹ ਕੰਬਲ ਦੇ ਰਿਹਾ ਜੀ ਮੈਂ।
ਪੱਕੀ ਗੱਲ?
ਪੱਕੀ ਗੱਲ ਜੀ।
ਵੇਖ ਲਓ ਜੀ, 500 ਰੁਪਏ ਦਾ ਕੰਬਲ। ਅਕਸਰ ਕਿਧਰੇ ਰੇਹੜੀ ਤੇ ਖਾਣ ਪੀਣ ਵੀ ਚਲੇ ਜਾਈਏ ਤਾਂ 500 ਰੁਪਏ ਦਾ ਸ਼ੁਰੂ ਬਿੱਲ ਬਣ ਜਾਂਦਾ ਜੀ, 500 ਦਾ ਕੰਬਲ ਦੇਣਾ ਸਰਦੀ ਤੋਂ ਬਚਣ ਲਈ।
ਚਾਹੇ ਇੱਕ ਪੀਸ ਲਓ, ਚਾਹੇ 50 ਲਓ।
ਭਾਵੇਂ ਇੱਕ ਪੀਸ ਲੈਣ ਆਵੇ ਤੇ ਭਾਵੇਂ ਕੋਈ।
ਹਾਂਜੀ, ਬਿਲਕੁਲ, ਇੱਕ ਪੀਸ ਵੀ ਦਿਆਂਗਾ ਜੀ।
ਇਹ ਜੈਨ ਸਾਹਿਬ ਦਾ ਵੱਡਾ ਐਲਾਨ ਜੇ। ਇਹ ਇਸ ਕਰਕੇ ਜੈਨ ਸਾਹਿਬ ਕਿਸੇ ਨਾਮ ਦੇ ਮੁਹਤਾਜ ਨਹੀਂ, ਇਸ ਕਰਕੇ ਹੀ ਮਸ਼ਹੂਰ ਨੇ। ਹੋਰ ਉਹਨਾਂ ਨਾਲ ਗੱਲ ਕਰਨੇ ਆ। ਜੈਨ ਸਾਹਿਬ, ਤੇ ਕਈ ਮੈਂ ਪਿੱਛੇ ਜਿਹੜੇ ਗਾਹਕ ਆਏ ਨੇ, ਮੈਂ ਵੇਖੇ ਨੇ ਵੀ ਗੱਦਿਆਂ ਦੇ ਕਵਰ ਥੋਕ ਰੇਟ 'ਚ ਹੀ ਲੈ ਗਏ, ਕੰਬਲ ਥੋਕ ਰੇਟ 'ਚ ਹੀ ਲੈ ਗਏ।
ਸਾਡੇ ਸਾਹਮਣੇ ਉਹ 25 ਰਜਾਈਆਂ ਦਾ ਆਰਡਰ ਦੇ ਕੇ ਗਏ।
ਹਾਂ, 25 ਦਾ ਮੇਰੇ ਸਾਹਮਣੇ ਆਰਡਰ।
ਵੇਖ ਰਹੇ ਸੀਗੇ ਜੀ।
ਬਿਲਕੁਲ ਜੀ, ਬਿਲਕੁਲ।
ਉਹਨਾਂ ਨੇ ਦਾਨ ਪੁੰਨ ਕਰਨੇ ਨੇ, 14-14 ਪੀਸ ਕਰਨੇ, ਕਹਿੰਦੇ ਤਿੰਨ ਸਾਡੇ ਕੋਲ ਪਈਆਂ ਨੇ, ਦੋ ਅਸੀਂ ਦਾਨ ਪੁੰਨ ਕਰ ਦਿਆਂਗੇ ਜੀ। ਇਸ ਤਰ੍ਹਾਂ ਦੇ ਗਾਹਕ ਸਾਡੇ ਕੋਲ ਰੂਟੀਨ 'ਚ ਆ ਰਹੇ ਨੇ ਜੀ। ਇਹ ਦੇਖੋ ਜੀ, ਆਹ ਸਾਡੇ ਕੋਲ ਗਿਲਾਫ ਨੇ ਜੀ ਸਿੰਗਲ ਬੈੱਡ ਦੇ। ਮੈਂ ਤੁਹਾਨੂੰ ਵਿਖਾਨਾ ਇਹਨਾਂ ਦੇ ਰੰਗ ਡਿਜ਼ਾਈਨ, ਤੁਸੀਂ ਕਹੋਗੇ ਵਾਕਿਆ ਚੀਜ਼ ਹੈ। ਦੇਖੋ, ਇਹ ਮਾਤਰ 450 ਰੁਪਏ ਦਾ ਜੀ। ਆ ਲਓ।
ਸਿਰਫ?
ਪੂਰਾ ਲੰਬਾਈ ਚੌੜਾਈ ਦਾ ਹੋਊਗਾ, ਛੋਟਾ ਸਾਈਜ਼ ਨਹੀਂ ਹੋਊਗਾ ਮਾਰਕੀਟ ਤਰ੍ਹਾਂ।
6 ਬਾਈ 3 ਦਾ?
ਹਾਂ, 3 ਬਾਈ 6 ਨਹੀਂ ਹੁੰਦਾ ਜੀ ਇਹ, ਇਹ ਜ਼ਿਆਦਾ ਵੱਡਾ ਹੁੰਦਾ ਜੀ, ਗਿਲਾਫ ਹੁੰਦਾ
ਅੱਛਾ, ਰਜਾਈਆਂ ਦੇ ਗਿਲਾਫ।
ਹਾਂਜੀ।
ਸਿਰਫ ਤੇ ਸਿਰਫ?
ਗਿਲਾਫ ਪਿਓਰ ਗਰਮ ਔਰ ਕੋਰਲ ਲੱਗੀ ਹੋਈ ਹੈ ਜੀ, ਬਹੁਤ ਅੱਛੀ ਕੁਆਲਿਟੀ ਦੀ ਕੋਰਲ।
ਕੁਰ ਦਾ ਮਤਲਬ ਇਹ ਵੀ ਠੰਡ ਨਹੀਂ ਲੱਗਦੀ।
ਠੰਡ ਨਹੀਂ ਲੱਗਦੀ।
ਜਾਂ ਪੰਜਾਬੀ 'ਚ ਜਾਂ ਫਾਜ਼ਿਲਕਾ ਦੀ ਭਾਸ਼ਾ 'ਚ ਗੱਲ ਕਰੀਏ ਤਾਂ ਭੇਡੂ ਦੀ ਖੱਲ ਕਿਹਾ ਜਾਂਦਾ ਕੁਰ ਨੂੰ।
ਤੁਹਾਨੂੰ ਇੱਕ ਚੀਜ਼ ਹੋਰ ਵਿਖਾਨਾ ਜੀ, ਜੋ ਸ਼ਹਿਰ ਵਿੱਚ ਬਹੁਤ ਹੀ, ਇਹ ਸ਼ੇਰਪਾ ਲੱਗਿਆ ਹੋਇਆ ਗਿਲਾਫ ਹੈ ਜੀ, ਜਿਹੜਾ ਕਿ ਲੋਕ ਇੰਨੀ ਨਿੱਘ ਮਹਿਸੂਸ ਕਰਦੇ ਨੇ ਨਾ ਵੀ ਤੁਸੀਂ ਇਹਦੀ ਕਲਪਨਾ ਹੀ ਨਹੀਂ ਕਰ ਸਕਦੇ। ਆਹ ਦੇਖੋ ਜੀ, ਰਿਵਰਸੀਬਲ।
ਦੋਨਾਂ ਪਾਸੋਂ ਚੱਲਣ ਵਾਲਾ।
ਹਾਂਜੀ, ਸ਼ੇਰਪਾ ਦਾ ਆ ਦਿਖਾਓ ਕਲੋਜ਼ ਕਰਕੇ।
ਆ ਤੁਸੀਂ ਵੇਖ ਰਹੇ ਹੋ, ਕੋਈ ਰੂਏ ਭੇਡੂ ਦੇ ਨਹੀਂ, ਇੱਕ ਸ਼ੇਰਪਾ ਹੈ ਜਿਹਨੂੰ ਸਰਦੀ ਤੋਂ ਬਚਿਆ ਜਾ ਸਕਦਾ ਹੈ।
ਜਿਹੜੇ ਕਿ ਲੱਦਾਖ ਸਾਈਡ ਦੇ ਵਿੱਚ ਬਹੁਤ ਜ਼ਿਆਦਾ ਲੋਕ ਪਸੰਦ ਕਰਦੇ ਨੇ ਔਰ ਠੰਡ ਹੁੰਦੀ ਹੈ, ਉਹ ਇਹ ਜਿਹੇ ਚੀਜ਼ਾਂ ਅਸੀਂ ਇੱਥੇ ਉਪਲਬਧ ਕਰਾ ਰਹੇ ਹਾਂ। ਹੁਣ ਮੈਂ ਤੁਹਾਨੂੰ ਇੱਕ ਦਿਖਾਨਾ ਜੀ, ਅੱਜ ਕੱਲ ਕਿਉਂਕਿ ਬੰਦ ਕੋਠੀਆਂ ਨੇ, ਬੰਦ ਮਕਾਨ ਨੇ ਜੀ ਆਪਣੇ, ਤੇ ਇੰਨੀ ਜ਼ਿਆਦਾ ਠੰਡ ਵੀ ਨਹੀਂ ਹੁੰਦੀ ਵੀ ਰਜਾਈਆਂ ਦਾ ਰਿਵਾਜ ਵੀ ਚੱਕਦਾ ਜਾ ਰਿਹਾ ਹੈ। ਤੇ ਅਸੀਂ ਇਹਨਾਂ ਇੱਕ ਡੁਵੇਟ ਸੈੱਟ ਲਿਆਏ ਹਾਂ ਡੁਵੇਟ ਸੈੱਟ ਤੁਹਾਨੂੰ ਮੈਂ ਵਿਖਾਨਾ ਜੀ, ਅੱਜ ਹਰ ਘਰ ਦੀ ਇੱਕ ਜ਼ਰੂਰਤ ਬਣ ਗਿਆ।
ਜੀ।
ਕੱਲ ਵੀ ਇੱਕ ਪਰਿਵਾਰ ਆ ਸੀ, ਤਿੰਨ ਪੀਸ ਲੈ ਗਿਆ ਜੀ, ਕਿਉਂਕਿ ਦੋ ਡਬਲ ਬੈੱਡ ਤਾਂ ਹਰੇਕ ਘਰ ਹੈਗੇ ਹੀ ਹੈਗੇ ਨੇ ਜੀ। ਅੱਜ ਕੱਲ ਇੱਕ ਬੱਚਾ ਹੈਗਾ ਤੇ ਇੱਕ ਅੱਧਾ ਅਗਲੇ ਕਹਿੰਦੇ ਨੇ ਕੋਈ ਆਇਆ ਗਿਆ ਹੈ, ਰਿਸ਼ਤੇਦਾਰ ਇਹ, ਤੇ ਉਹਦੀ ਮੈਂ ਤੁਹਾਨੂੰ ਕੁਆਲਿਟੀ ਵਿਖਾਵਾਂ, ਤੁਸੀਂ ਕਹੋਗੇ ਵਾਕਿਆ ਜੀ ਬਹੁਤ। ਆਹ ਦੇਖੋ ਜੀ, ਮੈਂ ਕਹਾਂਗਾ ਡੁਵੇਟ ਸੈੱਟ ਦਿਖਾਓ ਜੀ। ਆਹ ਦੇਖੋ ਜੀ, ਇਹ ਰਿਵਰਸੀਬਲ ਹੈ ਸੰਦੀਪ ਜੀ।
ਰਿਵਰਸੀਬਲ ਦਾ ਮਤਲਬ ਦੋਨਾਂ ਪਾਸੋਂ ਪੈ ਜਾਂਦਾ ਡੁਵੇਟ ਸੈੱਟ ਵੀ, ਇੱਕ ਪਾਸੇ ਮੈਲਾ ਨਹੀਂ ਹੁੰਦਾ।
ਆਹ ਦੇਖੋ ਜੀ, ਇਹਦੇ 'ਚ ਜਿੱਪ ਲੱਗੀ ਹੋਈ ਹੈ ਜਿਹੜੀ ਕਿ ਵਿਖਾਈ ਵੀ ਨਹੀਂ ਦਿੰਦੀ, ਬਹੁਤ ਹੀ ਅੱਛੀ ਢੰਗ ਨਾਲ। ਆਹ ਦੇਖੋ ਜੀ, ਆਹ ਤੁਸੀਂ ਵਿਖਾਓ ਜੀ, ਬਹੁਤ ਹੀ ਇਹ ਪਤਾ ਹੀ ਨਹੀਂ ਲੱਗਦਾ। ਇਹਦਾ ਸੰਦੀਪ ਜੀ ਕੀ ਪ੍ਰਯੋਗ ਹੁੰਦਾ? ਇਹ ਕੰਬਲ ਦੇ ਤੌਰ ਤੇ ਪ੍ਰਯੋਗ ਹੋ ਜਾਂਦਾ ਹੈ। ਅਗਰ ਤੁਹਾਨੂੰ ਜ਼ਿਆਦਾ ਠੰਡ ਲੱਗਦੀ ਹੈ ਤੇ ਪੁਰਾਣੀ ਰਜਾਈ, ਪੁਰਾਣਾ ਕੰਬਲ ਪਾ ਸਕਦੇ ਜੇ। ਔਰ ਇੰਨੀ ਇੰਨੀ ਠੰਡ ਆਪਣੇ ਪੰਜਾਬ ਵਿੱਚ ਨਹੀਂ ਹੁੰਦੀ ਜਿਹੜੀ J&K ਵਿੱਚ ਪੈਂਦੀ ਹੈ ਜੀ। ਤੇ ਇਸ ਕਰਕੇ ਇਹ ਡੁਵੇਟ ਸੈੱਟ ਦੀ ਸੇਲ ਬਹੁਤ ਹੀ ਜ਼ਿਆਦਾ ਨਿਕਲਦੀ ਹੈ ਜੀ।
ਇਹ ਡੁਵੇਟ ਸੈੱਟ ਕਿੰਨੇ ਦਾ ਜੀ?
ਇਹ ਡੁਵੇਟ ਸੈੱਟ ਵੈਸੇ ਤਾਂ ਅਸੀਂ ਬਹੁਤ ਉੱਚਾ ਵੇਚਨੇ ਆ, ਲੇਕਿਨ ਅੱਜ ABN ਦੇ ਨੂੰ ਐਕਸਟਰਾ 10% ਲੈਸ ਜੀ।
ਲੋ ਜੀ, ਇੱਕ ਵੱਡਾ ਹੋਰ ਐਲਾਨ ਕਰਤਾ ਜੀ ਅੱਜ ABN ਤੇ। ਮਿਹਰਬਾਨ ਨੇ ਕੋਕਨ ਜੈਨ ਜੀ, ਜੋ ਕਿ ਆਵਦੇ ਨਾਮ ਕਰਕੇ ਹੀ ਮਸ਼ਹੂਰ ਨੇ, ਉਹਨਾਂ ਨੂੰ ਦੱਸਣਾ ਨਹੀਂ ਪੈਂਦਾ ਵੀ ਕਿੱਥੇ ਜਾਣਾ ਹੈ। ਸ਼੍ਰੀ ਕ੍ਰਿਸ਼ਨਾ ਹੈਂਡਲੂਮ ਕੋਕਨ ਜੈਨ ਜੀ ਘਰ ਆਣਾ ਹੈ ਤਾਂ ਲੋਕ ਛੱਡ ਕੇ ਜਾਂਦੇ ਨੇ ਜੀ, ਇੱਥੇ ਆਓ।
ਅੱਜ ਮੈਂ ਤੁਹਾਨੂੰ ਐਡਰੈਸ ਦੱਸ ਦੇਣਾ, ਸ਼੍ਰੀ ਕ੍ਰਿਸ਼ਨਾ ਹੈਂਡਲੂਮ ਕੁਰਤੀ ਐਂਡ ਡਰੈਸ ਵਿੱਚ, ਨਜ਼ਦੀਕ ਜੈਨ ਸਕੂਲ ਫਾਜ਼ਿਲਕਾ। ਮੇਰਾ ਫੋਨ ਨੰਬਰ ਹੈ 8054046420।
ਇੱਕ ਵਾਰ ਫਿਰ ਰਿਪੀਟ ਕਰ ਦਿਓ ਨੰਬਰ ਜੀ।
8054046420। ਔਰ ਤੁਸੀਂ ਫੋਨ ਕਰਕੇ ਅਗਰ ਡਾਕਟਰ ਜੱਸੀ ਦੀ ਦੁਕਾਨ ਕੋਲ ਜਾਂ ਡਾਕਟਰ ਮਹਿਮਾ ਸ਼ਰਮਾ ਕੋਲ ਆ ਜਾਓ ਤਾਂ ਬਿਲਕੁਲ ਨਾਲ ਗਲੀ ਵਿੱਚ ਹੀ ਅੱਧੇ ਮਿੰਟ ਦੇ ਰਾਹ ਤੇ ਸਾਡੀ ਦੁਕਾਨ ਹੈਗੀ, ਘਰੇ ਹੀ ਅਸੀਂ ਕੰਮ ਕਰਦੇ ਹਾਂ। ਅਗਰ ਤੁਸੀਂ ਕੋਕਨ ਜੈਨ ਦਾ ਮਕਾਨ ਕਿਸੇ ਨੂੰ ਵੀ ਪੁੱਛੋਗੇ ਉੱਥੇ ਆ ਕੇ, ਉਹ ਤੁਹਾਨੂੰ ਮੇਰਾ ਘਰ ਦੱਸੂਗਾ, ਮੇਰਾ ਐਡਰੈਸ ਦੱਸੂਗਾ। ਔਰ ਮੈਂ ਤੁਹਾਨੂੰ ਇੱਕ ਹੋਰ ਇੱਕ ਗਰੰਟੀ ਦੇਣਾ ABN ਦੇ ਮਾਧਿਅਮ ਨਾਲ ਵੀ ਸਾਡੇ ਰੇਟ, ਸਾਡੇ ਉਹ ਲੇਡੀਜ਼ ਜਿਹੜੀ ਕਿ ਬਾਰਗਨਿੰਗ ਵਿੱਚ ਵਿਸ਼ਵਾਸ ਰੱਖਦੀ ਹੈ, ਉਹ ਲੇਡੀ ਨਾਲ ਅਸੀਂ ਇੱਕ ਫਿਕਸ ਰੇਟ ਕਰਦੇ ਨੇ, ਅਸੀਂ ਫਿਕਸ ਮਾਰਜਨ ਲੈਣਾ ਹੈ, ਅਸੀਂ ਨੁਕਸਾਨਦਾਇਕ ਵਾਲੀ ਚੀਜ਼ ਨਹੀਂ ਦੇਣੀ। ਅਸੀਂ ਇਹ ਨਹੀਂ ਕਹਿੰਦਾ ਵੀ 1000 ਰੁਪਏ ਜੀ, ਹਾਂਜੀ ਤੁਸੀਂ ਕਹੋ 700 ਲੈ ਲੈ, ਮੈਂ ਕਿਹਾ ਠੀਕ ਹੈ ਜੀ, ਲਿਆ ਦਿਓ, ਦੇ ਦਿਓ ਜੀ।
ਉਹ ਪਤਾ ਕੀ ਹੁੰਦੇ, ਤੁਹਾਨੂੰ ਚੋਟ ਲੱਗਦੀ ਏ। ਪਰਸੋਂ ਚੌਥੇ ਦੀ ਮੈਂ ਸੰਦੀਪ ਜੀ ਇੱਕ ਐਗਜ਼ਾਮਪਲ ਦੇਣਾ। ਆ ਜਿਹੜਾ ਮੈਂ ਤੁਹਾਨੂੰ 10% ਘੋਸ਼ਣਾ ਕੀਤੀ ਹੈ 1000 ਰੁਪਏ ਦਾ, ਮੈਂ ਉਹਨੂੰ ਕਿਹਾ 900, ਕੋਈ ਨਹੀਂ ਜੀ, ਮਹਿੰਗੀ ਹੈ, ਬਹੁਤ ਮਹਿੰਗੀ ਹੈ ਜੀ। ਮੈਂ ਇਹਨਾਂ ਨੂੰ ਅੰਦਰੋਂ ਕੱਢਿਆ, ਮੈਂ ਕਿਹਾ ਜੀ ਆਹ ਲੈ ਲਓ 1300 ਵਾਲਾ ਜੋੜਾ ਜੀ, ਇਹ ਵਧੀਆ ਹੈ। ਕਹਾ ਹਾਂ ਉਹ ਠੀਕ ਹੈ, ਕਹਿੰਦੇ 1200 ਦੇ ਦਿਆਂ, ਮੈਂ ਲੈ ਲਏ ਜੀ। ਮੈਂ ਉਹਨੂੰ ਕਿਹਾ ਬੈਠ, ਮੈਂ ਕਿਹਾ ਸਾਡੀ ਦੁਕਾਨ ਫਿਕਸ ਦੀ ਹੈ, ਹੁਣ ਤੂੰ ਫਾਲਤੂ ਦੇ ਚੱਲੀ ਮੈਨੂੰ 300 ਰੁਪਈਆ, ਮੈਂ ਉਹਨੂੰ 300 ਰੁਪਈਆ ਮੋੜਤਾ। ਤੇ ਮੈਂ ਉਹਨੂੰ ਕਿਹਾ ਅੱਗੇ ਤੋਂ ਬਾਰਗੇਨਿੰਗ ਨਾ ਕਰੇ ਜੇ। ਇਸ ਕਰਕੇ ਮੈਂ ਅਪੀਲ ਕਰਦਾ ਮੇਰੀ ਭੈਣਾਂ ਨੂੰ ਵੀ ਬਾਰਗੇਨਿੰਗ ਨਾ ਕਰੇ ਜੇ, ਪਲੀਜ਼ ਬਾਰਗੇਨਿੰਗ ਨਾ ਕਰੇ ਜੇ। ਤੁਸੀਂ ਸਾਨੂੰ ਸਹਿਯੋਗ ਕਰੋ, ਅਸੀਂ ਮਾਲ ਸਸਤੇ ਤੋਂ ਸਸਤਾ ਵੇਚ ਸਕੀਏ ਤੁਹਾਨੂੰ ਲਿਆ ਕੇ। ਇਹ ਜਿਹਾ ਸਹਿਯੋਗ ਮੈਂ ਤੁਹਾਡੇ ਤੋਂ ਕਾਮਨਾ ਕਰਨਾ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।